ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਕਿੱਦਾਂ ਹੋ ਤੁਸੀਂ ਸਾਰੇ? ਆਪਾਂ ਚੱਲੇ ਹਾਂ ਅੱਜ ਦੀ ਸੈਰ ਲਈ। ਆਜੋ ਜੀ, ਸ਼ੁਰੂ ਕਰਦੇ ਹਾਂ। ਬੱਤਖਾਂ ਨਾਲ ਖੇਡਦਾ ਅਕਾਲ ਹਜੇ। ਚੱਲੀਏ ਫਿਰ ਪੁੱਤ, ਇਹ ਗੱਲਾਂ ਕਰਨੀਆਂ ਹਜੇ।
ਗੱਲਾਂ ਕਰ ਲਈ।
ਗੱਲਾਂ ਕਰ ਲਈਆਂ?
ਨਹੀਂ ਕਰਨੀ ਹੈ।
ਅੱਛਾ, ਕਰਨੀਆਂ ਹਜੇ, ਕਰ ਲਓ।
ਉਹ ਖਾਣਾ ਵੇਟ ਕਰਦੀਆਂ।
ਹਾਂਜੀ।
ਕੀ ਕਰਦੇ? ਕੋਈ ਨਾ, ਰੋਟੀ ਦੇ ਦੋ ਸਾਡੇ ਨੇ।
ਆਹੋ, ਲੈ ਕੇ ਆਵਾਂਗੇ, ਅੱਜ ਲੈ ਕੇ ਨਹੀਂ ਆਏ।
ਹਾਂ, ਸਾਡਾ ਦੂਗਾ ਮੈਂ ਸਾਡੇ ਦੂਲ ਕਹਿ ਨੇ ਮੈਨੂੰ ਕੁਛ ਵੀ ਨਹੀਂ ਦਿੱਤਾ। ਭੁੱਖੀਆਂ ਨੇ ਨਾ।
ਭੁੱਖ ਲੱਗੀ ਸੀ ਬੱਤਖਾਂ ਨੂੰ? ਇੱਧਰ ਆ ਜਾਓ ਅਕਾਲ।
ਡੱਕਾਂ ਵੇਟ ਕਰਦੀਆਂ ਖਾਣੇ ਨੂੰ।
ਆਹੋ, ਕਹਿੰਦੀ ਆ ਮੈਨੂੰ ਖਾਣਾ ਦੋ।
ਆਪਾਂ ਕਿੱਥੇ ਚੱਲੇ ਅਕਾਲ ਪੁੱਤ?
ਗੁਰਦੁਆਰਾ।
ਕਿਹੜੇ ਗੁਰਦੁਆਰਾ ਸਾਹਿਬ ਪਤਾ? ਅੰਮ੍ਰਿਤ ਪ੍ਰਕਾਸ਼। ਅੱਜ ਆਪਾਂ ਚੱਲੇ ਆ ਅੰਮ੍ਰਿਤ ਪ੍ਰਕਾਸ਼ ਗੁਰਦੁਆਰਾ ਸਾਹਿਬ। ਹਾਂਜੀ।
ਭੱਜ ਭੱਜ ਪਤਾ ਜੀ।
ਚੱਪਲਾਂ ਪਾਈਆਂ, ਚੱਪਲਾਂ ਤੇਜ਼ ਆ।
ਚਲੋ ਚੱਲੀਏ ਪੁੱਤ ਗੁਰਦੁਆਰਾ ਸਾਹਿਬ ਆ ਜਾਓ। ਹਵਾ ਚੱਲਦੀ ਨਾ, ਸ਼ਾਮ ਨੂੰ ਦੇਖਣਾ ਵਧੀਆ ਲੱਗਦਾ ਯਾਰ। ਦੇਖੋ ਦਰਖਤਾਂ ਦੀ ਛਾਂ ਕਿੰਨੀ ਸੋਹਣੀ ਛਾਂ ਆ ਨਾ ਦਰਖਤਾਂ ਦੀ।
ਠੰਡ ਲੱਗਦੀ।
ਗਾਣਾ ਕਿੱਦਾਂ ਗਾਉਂਦਾ ਹੁੰਦਾ ਤੂੰ?
ਠੰਡ।
ਮਾਂ ਮੇਰੀ ਮਾਂ ਕਹਿ ਪੁੱਤ, ਕਹਿ।
ਠੰਡ ਲੱਗਦੀ ਆ ਇੱਥੇ ਨੀ।
ਠੰਡ ਲੱਗਦੀ ਆ? ਹਵਾ ਚੱਲ
ਇੱਥੇ ਨਾ ਲੱਗੇ ਆ।
ਵਧੀਆ ਹਵਾ ਚੱਲ ਰਹੀ ਹੈ।
ਕੀ ਡਰਾ ਹੋਈ ਜਾਂਦਾ? ਕੀ ਕੀ ਡਰਾ ਡਰਾ ਹੋਈ ਜਾਂਦਾ?
ਚਿੜੀਆ ਕਾਲ ਦੇਖ ਪੁੱਤ। ਮੈਂ ਕਹਿਣਾ ਉਦੋਂ ਇੱਥੇ ਹੈਲੀਕਾਪਟਰ ਘੁੰਮਦਾ ਸੀ ਨਾ।
ਕੀ ਡਰਾ ਡਰਾ ਹੋਈ ਜਾਂਦਾ?
ਆ ਜਾਓ, ਆ ਜਾਓ।
ਅੱਜ ਡੈਡੀ ਨੇ ਕਿੰਨੇ ਸੋਹਣੇ ਰੰਗ ਦੀ ਟੀ-ਸ਼ਰਟ ਪਾਈ ਆ ਤਾਂ ਤੇ ਤੇਰਾ ਵੀ ਬਹੁਤ ਸੋਹਣਾ ਟੀ-ਸ਼ਰਟ ਆ ਤੇ ਬਹੁਤ ਸੋਹਣਾ ਲੱਗਦਾ ਹੈ ਰੰਗ।
ਬਾਲ ਵਾਲੀ।
ਹਾਂਜੀ।
ਬਾਲ ਵਾਲਾ ਜਗ੍ਹਾ।
ਅੱਜ ਪੂਰਾ ਨੀਲਾ ਪਿਆ ਆਕਾਸ਼।
ਹਾਂਜੀ, ਸੁਣਾਓ ਕੋਈ ਗੱਲਬਾਤ?
ਨਹੀਂ। ਹਾਂ, ਗੱਲ ਸੁਣਨੀ ਹੈ ਫਿਰ?
ਹਾਂਜੀ, ਸੁਣਾਓ ਜੀ।
15 ਜੂਨ ਨੂੰ ਆਉਂਦੇ ਐਤਵਾਰ ਦਸ਼ਮੇਸ਼ ਦਰਬਾਰ ਤੋਂ 12 ਵਜੇ ਰੋਸ ਮਾਰਚ ਆ। ਫਿਰ ਜਾਣਾ ਗੁਰੂ ਨਾਨਕ ਸਿੰਘ ਗੁਰਦੁਆਰੇ। 12 ਵਜੇ ਦਸ਼ਮੇਸ਼ ਦਰਬਾਰ ਤੋਂ ਤੁਰਨਾ, ਤੁਰ ਕੇ ਜਾਣਾ ਗੁਰੂ ਨਾਨਕ ਸਿੰਘ ਗੁਰਦੁਆਰੇ, ਕਿਉਂਕਿ ਸਿੱਖਾਂ ਦਾ ਜਿਹੜਾ ਕਾਤਲ ਆ, ਜਿਨ੍ਹਾਂ ਨੇ ਦੇਖੋ ਡਿਪਲੋਮੈਟ ਸਾਰੇ ਕੱਢਤੇ ਸੀ, ਰਾਈਟ? 2 ਸਾਲ ਵੀ ਨਹੀਂ ਹੋਏ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹੀਦੀ ਨੂੰ, ਤੇ ਹੁਣ ਜੇ ਗਲਤ ਸੀਗੇ ਤਾਂ ਹੀ ਡਿਪਲੋਮੈਟ ਕੱਢੇ ਆ। ਹੁਣ ਉਹ ਫੇਰ ਉਹਨਾਂ ਨੂੰ G7 ਚ ਸੱਦ ਰਹੇ। G7 ਨਾਲੇ ਉਹ ਆ, ਇੰਡੀਆ ਤਾਂ ਹੈ ਹੀ ਨਹੀਂ ਵਿੱਚ, ਨਾ ਕੈਨੇਡਾ ਦਾ ਇੰਡੀਆ ਨਾਲ ਬਾਹਲਾ ਟਰੇਡ ਹੈਗਾ। ਸੋ ਇਹ ਜਾਣ ਕੇ ਸਿੱਖਾਂ ਦੇ ਜ਼ਖਮਾਂ 'ਚ ਨੂਣ ਲਾਉਣ ਵਾਲੀ ਗੱਲ ਆ, ਕਿਉਂਕਿ ਅਨਾਉਂਸ 6 ਤਰੀਕ ਨੂੰ ਕੀਤਾ ਗਿਆ। ਉਸ ਤੋਂ 2 ਦਿਨ ਪਹਿਲਾਂ ਕਹਿੰਦੇ ਸੀ ਨਹੀਂ ਸੱਦਣਾ, 4 ਤਰੀਕ ਨੂੰ, ਫਿਰ 6 ਨੂੰ ਕਹਿੰਦੇ ਸੱਦਣਾ।
ਮੈਂ ਪਾਣੀ ਦੇ।
ਸਾਰੇ ਖਬਰਾਂ 'ਚ ਗੱਲ ਫੈਲ ਗਈ ਸੀਗੀ।
ਹਾਂਜੀ ਪੁੱਤ।
ਮਤਲਬ 6 ਤਰੀਕ ਤੁਹਾਨੂੰ ਪਤਾ ਹੀ ਹੈ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀਗਾ।
ਪਾਣੀ।
ਸਿੱਖ ਤਾਂ ਪਹਿਲਾਂ ਹੀ ਮਤਲਬ ਇੰਡੀਆ ਦੇ ਵਿਰੋਧ ਵਿੱਚ ਸੀਗੇ, ਯਾਦ ਕਰ ਰਹੇ ਸੀਗੇ, ਤੇ
ਪਾਣੀ।
ਲਿਆ ਕੱਲ।
ਉੱਪਰ ਦੀ ਆ ਨਵੀਂ ਅਨਾਉਂਸਮੈਂਟ ਕਰਤੀ ਕੱਲ।
ਹਾਂਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਆ ਗਏ ਸੀਗੇ, ਦਰਸ਼ਨ ਕਰ ਲਏ ਮਹਾਰਾਜ ਦੇ ਤੇ ਲੰਗਰ ਛਕ ਲਿਆ ਤੇ ਹੁਣ ਚੱਲੇ ਆ ਵਾਪਸ ਘਰ ਨੂੰ। ਆਜੋ ਜੀ ਚੱਲੀਏ। ਆਜੋ ਜੀ ਚੱਲੀਏ। ਜਹਾਜ਼ ਦੇਖ ਲਿਆ?
ਹੂੰ ਮੌਸਮ ਕਿੰਨਾ ਵਧੀਆ ਨਾ।
ਹਾਂਜੀ, ਹਵਾ ਚੱਲਦੀ ਵਧੀਆ।
ਇੱਕ ਵੀ ਬੱਦਲ ਨਹੀਂ ਕਿਤੇ ਵੀ।
ਹਾਂਜੀ, ਜਮਾਲਾ ਬਹੁਤ ਸੋਹਣਾ ਸਜਾਇਆ ਅੱਜ।
ਸੱਚੀ?
ਹਾਂਜੀ।
ਇੰਨਾ ਵੀ ਨਹੀਂ ਵਧੀਆ। ਰੰਗ ਦੇਖ ਕਿਵੇਂ ਪੱਕਾ ਹੋ ਗਿਆ ਹੁਣ, ਚਮਕਦਾ ਫਿਰਦਾ।
ਕੋਈ ਨਾ, ਸਿਆਲਾਂ 'ਚ ਚਿੱਟਾ ਰਹਿੰਦਾ।
ਧੁੱਪੇ ਘੁੰਮ ਘੁੰਮ ਕੇ ਰੰਗ ਹੀ ਪੱਕਾ ਬਹੁਤ ਜ਼ਿਆਦਾ ਹੋ ਗਿਆ। ਸਿਖਰ ਦੁਪਹਿਰੇ।
ਹਾਂਜੀ। ਕਾਕਾ ਤਾਂ ਸੌਂ ਗਿਆ।
ਹਾਂ।
ਹਾਂਜੀ, ਕਿੱਦਾਂ ਫਿਰ ਅੱਜ?
ਪੜੋ ਕੁਛ ਸ਼ਬਦ।
ਹਾਂਜੀ।
ਸ਼ਬਦ ਪੜੋ।
ਕਿਹੜਾ?
ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ।
ਚਲੋ ਫਿਰ। ਚੜਾਇਆ ਬੇੜੇ। ਦੀਨ ਦਿਆਲ
ਭਰੋਸੇ ਤੇਰੇ,
ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ, ਦੀਨ ਦਿਆਲ।
ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਸ਼ਬਦ ਪੜੋ ਜੀ,
ਕਿਹੜਾ ਸ਼ਬਦ?
ਜਿਹੜਾ ਤੁਹਾਡਾ ਜੀ ਕਰਦਾ।
ਵਾਹਿਗੁਰੂ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ।
ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ, ਦੀਨ
ਜਾਂ ਤਿਸ ਪਾਸ ਤਾਂ ਹੁਕਮ ਮਨਾਵੇ, ਇਸ ਬੇੜੇ ਕੋ ਪਾਰ ਲੰਘਾਵੇ।
ਪਾਰ ਲੰਘਾਵੋ।
ਗੁਰ ਪ੍ਰਸਾਦ ਐਸੀ ਬੁੱਧ ਸਮਾਣੀ, ਚੂਕ ਗਈ ਫੇਰ ਆਵਣ ਜਾਣੀ। ਕਉ ਕਬੀਰ ਭਜ ਸਾਰੰਗ ਪਾਣੀ, ਉਰਵਾਰ ਪਾਰ ਸਭ ਏਕੋ ਦਾਨੀ। ਦੀਨ ਦਿਆਲ ਪਰੋ।
ਨਾਮ ਜਪਤ ਸੁਖ ਪਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾਂ ਨਾਮ ਤੁਮਾਰਾ।
ਦੀਨ ਦਿਆਲ ਪਰੋਸੇ ਤੇਰੇ। ਦੀਨ ਦਿਆਲ ਪਰੋਸੇ ਤੇਰੇ। ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ। ਦੀਨ ਦਿਆਲ ਪਰੋਸੇ।